ਦੋਸਤੋ, ਪਿਛਲੇ ਕੁਝ ਦਿਨਾਂ ਦੀ ਗੱਲ ਹੈ, ਸਾਡੇ ਪਿੰਡ ਢੰਡੋਲੀ ਖੁਰਦ, ਜ਼ਿਲ੍ਹਾ ਸੰਗਰੂਰ ਦਾ ਇਹ ਨੌਜਵਾਨ ਮੁੰਡਾ ਮਨਦੀਪ ਸਿੰਘ ਆਪਣੇ ਫੈਮਿਲੀ ਡਿਸਪਿਊਟ ਕਰਕੇ ਸੁਸਾਈਡ ਕਰ ਗਿਆ ਸੀਗਾ, ਜਿਹਦੀ ਕਿ 16 ਦਸੰਬਰ ਨੂੰ ਡੈਥ ਹੋ ਗਈ ਸੀ। ਉਹਦੇ ਇਨਸਾਫ ਦੇ ਚੱਲਦੇ ਅੱਜ ਇਹ ਮੇਨ ਹਾਈਵੇ ਤੇ ਸੂਲਰ ਘਰਾਟ, ਜ਼ਿਲ੍ਹਾ ਸੰਗਰੂਰ ਵਿਖੇ ਧਰਨਾ ਲਾਇਆ ਗਿਆ ਸੀ ਪਿੰਡ ਵਾਸੀਆਂ ਔਰ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ, ਕਿਉਂਕਿ ਉਹ ਮਰਨ ਤੋਂ ਪਹਿਲਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਬਿਆਨ ਦਰਜ ਕਰਵਾ ਗਿਆ ਸੀ ਕਿ ਉਹਨੇ ਜਿਹੜਾ ਇਹ ਸੁਸਾਈਡ ਦਾ ਐਡਾ ਵੱਡਾ ਕਦਮ ਕਿਉਂ ਚੁੱਕਿਆ, ਕਿੰਨਾ ਲੋਕਾਂ ਦਾ ਹੱਥ ਹੈ ਉਹਨੂੰ ਇੰਨਾ ਤੰਗ ਪਰੇਸ਼ਾਨ ਕਰਨ ਦੇ ਵਿੱਚ। ਕਿਉਂਕਿ ਦੋਸਤੋ, ਕੋਈ ਵੀ ਬੰਦਾ ਐਡਾ ਵੱਡਾ ਕਦਮ ਐਵੇਂ ਨਹੀਂ ਚੁੱਕਦਾ, ਕੋਈ ਨਾ ਕੋਈ ਉਹਦਾ ਰੀਜ਼ਨ ਤਾਂ ਰਹਿੰਦਾ ਹੀ ਆ। ਸੋ ਉਹਦੇ ਇਨਸਾਫ ਲਈ ਅੱਜ ਇੱਥੇ ਧਰਨਾ ਲਗਾਇਆ ਗਿਆ ਸੀਗਾ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਆ ਕਿ ਜਿਹਦੇ ਕਰਕੇ ਉਹਨੇ ਐਡਾ ਵੱਡਾ ਕਦਮ ਚੱਕਿਆ, ਆਪਣੀ ਜਾਨ ਗਵਾਈ ਆ, ਉਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਉਹ ਬੱਚੇ ਨੂੰ ਇਨਸਾਫ ਮਿਲ ਸਕੇ, ਕਿਉਂਕਿ ਉਹ ਇਕੱਲਾ ਹੀ ਮੁੰਡਾ ਸੀਗਾ ਔਰ ਨਾ ਉਹਦਾ ਸਿਰ ਤੇ ਮਾਂ ਹੈ ਉਹਦੀ, ਨਾ ਉਹਦੇ ਬਾਪ ਸੀਗਾ। ਬਹੁਤ ਹੀ ਸ਼ਰੀਫ ਮੁੰਡਾ ਸੀਗਾ ਜੀ। ਸੋ ਇਨਸਾਫ।